ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਵੀਡੀਓ ਪਈ ਹੈ ਚਗਲ ਜੀ ਨੇ, ਕਹਿੰਦਾ ਟਰੈਂਡੀ ਚਲਾ ਲਿਆ, ਰੋਟੀ ਹੱਥ 'ਚ ਧਰ ਕੇ ਖਾਂਦਾ। ਉਹ ਯਾਰ ਪੁੱਤ ਤੁਰਿਆ ਫਿਰਦਾ, ਭੁੱਖ ਤਾਂ ਲੱਗੀ, ਰੋਟੀ ਤਾਂ ਖਾਣੀ ਆ ਬੰਦੇ ਨੇ। ਹੁਣ ਤੂੰ ਤਾਂ ਚੱਲ ਘਰੇ ਬੈਠਾ ਆਪਦੇ ਘਰੇ ਬੈਠੇ ਰੋਟੀ ਖਾ ਲੈਣਾ, ਉਹ ਹੁਣ ਕਿੱਥੇ ਖਾਵੇ ਬੈਠੇ ਦੱਸ? ਜੇ ਰੋਟੀ ਖਾ ਲਈ ਫਿਰ ਕਿੱਡੀ ਕੁ ਗੱਲ ਹੋਈ ਯਾਰ? ਹੋ ਸਕਦਾ ਫੋਟੋ ਖਿੱਚ ਕੇ ਹੋਰ ਕਿਸੇ ਨੇ ਪਾਈ ਹੋਵੇ, ਮੱਕੜ ਦੇ ਨਾਂ ਪਾਈ ਹੋਵੇ। ਜੇ ਮੱਕੜ ਨੇ ਪਾਤੀ ਫਿਰ ਵੀ ਕੀ ਗੱਲ, ਕਿੱਡੀ ਗੱਲ ਆ ਯਾਰ? ਮ- ਮੱਕੜ ਗਏ, ਕਿੰਨੇ ਬੰਦੇ ਗਏ, ਪ- ਪਿੱਛੇ ਕਿੰਨੇ ਕਲਾਕਾਰ ਆ ਗਏ। ਜੇ ਫੋਟੋਆਂ ਪਾਵਾਂਗੇ, ਵੀਡੀਓ ਪਾਵਾਂਗੇ, ਫੇਰ ਹੀ ਤੁਰਦੇ ਵੀ ਅੱਜ ਕੱਲ੍ਹ। ਨਹੀਂ ਉੱਥੇ ਕੀ ਪਤਾ ਕੌਣ ਕੀ ਕਰੀ ਜਾਂਦਾ ਯਾਰ। ਤੂੰ ਪਤੰਦਰਾ ਆਪ ਤਾਂ ਜਾਣਾ ਨਹੀਂ ਤੇ ਇੱਥੇ ਘਰੇ ਬੈਠਾ ਵੀਡੀਓ ਪਾਈ ਜਾਂਦਾ। ਮੱਕੜ ਦੇ ਬਰਾਬਰ ਬੈਠ ਕੇ ਦੇਖ, ਮੱਕੜ ਚੀਜ਼ ਕੀ ਹੈ, ਕਿੰਨਾ ਪੜ੍ਹਿਆ ਲਿਖਿਆ ਹੈ। ਅੱਧੀ ਅੱਧੀ ਰਾਤ ਤੱਕ ਘਰਾਂ ਤੁਰਿਆ ਫਿਰਦਾ ਹੈ। ਸੱਪ, ਪਾਣੀ, ਕੋਠੇ ਡਿੱਗਣ ਵਾਲੇ ਆ, ਕਦੋਂ ਵੀ ਨੁਕਸਾਨ ਹੋ ਸਕਦਾ ਹੈ। ਤੁਸੀਂ ਪਾ ਕੇ ਰੀਲਾਂ ਇੱਕ ਪਾ ਕੇ ਫੋਟੋਆਂ ਜਿਹੀਆਂ ਤੇ ਆਪਦੇ ਨੰਬਰ ਬਣਾਉਣ ਲੱਗੇ ਨੇ। ਤੇ ਬਾਈ ਬੱਬੂ ਮਾਨ ਨੂੰ ਵੀ ਬੇਨਤੀ ਹੈ, ਜਿਹੜੇ ਤੇਰੇ ਨਾਂ ਤੇ ਫੈਨ ਗਰੁੱਪ ਬਣਾਈ ਬੈਠੇ ਨਾ ਵਿਊ ਲੈਣ ਦੀ ਖਾਤਰ, ਇਹਨਾਂ ਮਾੜੀ ਨ- ਨੱਥ ਕੱਸ ਇਹਨਾਂ ਦੀ। ਇਹਨਾਂ ਦੀ ਕੋਈ ਲੜਾਈ ਨਹੀਂ ਹੁੰਦੀ, ਇਹੀ ਲੜਾਉਂਦੇ ਆ ਕਿਹੜੇ ਗਰੁੱਪ ਬਣਾਏ, ਪੇਜ ਪੂਜ ਬਣਾਈ ਬੈਠੇ ਆ, ਵੱਡੇ ਫੈਨ ਆਈ ਜਾਂਦੇ ਆ। ਬੱਬੂ ਮਾਨ ਨਹੀਂ ਬਾਈ ਮਾੜਾ ਬੰਦਾ, ਇਹ ਕਿਹੜੇ ਇਹ ਮੂਹਰੇ ਬੈਠੇ ਨੇ, ਪੇਜ ਬਣਾਈ ਬੈਠੇ, ਇਹ ਸਾਲੇ ਆਪਦੀ ਵਿਊ ਦੀ ਖਾਤਰ ਹੀ ਇਹ ਦੂਜਿਆਂ ਨੂੰ ਮਾੜਾ ਕਹਾਉਂਦੇ ਆ। ਹੁਣ ਵਿੱਚ ਕਮੈਂਟਾਂ 'ਚ ਗਾਲਾਂ ਦੀ ਜਾਂਦੇ ਆ, ਵਿੱਚ ਬਾਈ ਬੱਬੂ ਮਾਨ ਨੂੰ ਦੇਣਾ। ਬੱਬੂ ਮਾਨ ਦਾ ਕੀ ਕਸੂਰ ਆ ਯਾਰ? ਕਸੂਰ ਤਾਂ ਇਹ ਚਗਲ ਦਾ ਹੈ ਜਿਹਨੇ ਪੇਜ ਬਣਾਇਆ। ਬੱਬੂ ਮਾਨ ਨੂੰ ਤਾਂ ਇੱਕ ਬੇਨਤੀ ਹੈ ਕਿ ਮਾਰ ਰਿਪੋਰਟਾਂ ਰਿਪੋਰਟਾਂ ਰਵਾ ਬਈ ਇਹਦੇ ਚੈਨਲ ਤੇ ਤੇ ਕਾਰਵਾਈ ਕਰਾਏ ਤੇ ਬਈ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।